ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਛੋਟਾ ਵੀਰ ਰਜਿੰਦਰ ਬਰਾੜ ਤੇ ਦੋਸਤੋ ਮੈਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਵਾਰ ਫਿਰ ਤੋਂ ਇੱਕ ਨਵੀਂ ਵੀਡੀਓ। ਦੋਸਤੋ ਅੱਜ ਆਪਾਂ ਇਸ ਵੀਡੀਓ ਰਾਹੀਂ ਬੱਬੂ ਮਾਨ ਸਾਹਿਬ ਦੀ ਗੱਲ ਕਰਾਂਗੇ। ਦੋਸਤੋ ਮੈਨੂੰ ਕਾਫੀ ਸਾਰੇ ਦੋਸਤਾਂ ਦੀਆਂ ਕਾਫੀ ਟਾਈਮ ਤੋਂ ਕਮੈਂਟ ਆ ਰਹੇ ਸੀ ਕਿ ਤੁਸੀਂ ਬੱਬੂ ਮਾਨ ਦੀ ਮੈਰਿਜ ਬਾਰੇ ਜ਼ਰੂਰ ਦੱਸੋ, ਕਿਉਂਕਿ ਉਹਨਾਂ ਦੀ ਮੈਰਿਜ ਬਾਰੇ ਜ਼ਿਆਦਾ ਵੀਡੀਓ ਦੇਖਣ ਨੂੰ ਨਹੀਂ ਮਿਲਦੀਆਂ ਜਾਂ ਉਹਨਾਂ ਦੀ ਇੰਟਰਨੈਟ ਉੱਪਰ ਵੀ ਬਹੁਤ ਘੱਟ ਇਨਫੋਰਮੇਸ਼ਨ।
ਕੋਈ
ਮੈਂ ਕਾਫੀ ਦਿਨਾਂ ਤੋਂ ਸੋਚ ਰਿਹਾ ਸੀ ਕਿ ਕਿਉਂ ਨਾ ਇੱਕ ਵੀਡੀਓ ਤੁਹਾਡੀ ਸਾਰਿਆਂ ਦੀ ਫਰਮਾਇਸ਼ ਤੇ ਬਣਾ ਦਿੱਤੀ ਉਹਨਾਂ ਦੀ ਮੈਰਿਡ ਲਾਈਫ ਬਾਰੇ ਕਿ ਉਹਨਾਂ ਦੀ ਵਾਈਫ ਦਾ ਨਾਂ ਕੀ ਆ।
ਜਾਵੇ।
ਸੋ ਇੰਟਰਨੈਟ ਤੇ ਕਾਫੀ ਸਰਚ ਤੋਂ ਬਾਅਦ ਉਹਨਾਂ ਦੀ ਫੈਮਿਲੀ ਬਾਰੇ, ਉਹਨਾਂ ਦੀ ਵਾਈਫ ਬਾਰੇ ਪਤਾ ਲੱਗਿਆ।
ਮੈਨੂੰ
ਮੇਰੀ ਤੁਹਾਨੂੰ ਰਿਕੁਐਸਟ ਆ ਕਿ ਜੇਕਰ ਤੁਸੀਂ ਆਪਣਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਤੁਸੀਂ ਹੋਰ ਵੀਡੀਓ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਸ ਤੋਂ ਇਲਾਵਾ ਦੋਸਤੋ ਆਪਾਂ ਅੱਜ 2000 ਲਾਈਕ ਦਾ ਟਾਰਗੇਟ ਰੱਖਦੇ ਹਾਂ, ਸੋ ਵੇਖਦੇ ਹਾਂ ਕਿ ਤੁਸੀਂ ਬੱਬੂ ਮਾਨ ਲਈ, ਆਪਣੇ ਫੇਵਰੇਟ ਸਿੰਗਰ ਲਈ 2000 ਲਾਈਕ ਕਰਦੇ ਆ ਜਾਂ ਨਹੀਂ। ਸੋ ਦੋਸਤੋ ਆਪਾਂ ਸਿੱਧਾ ਮੇਨ ਟੌਪਿਕ ਤੇ ਚੱਲਦੇ ਹਾਂ ਤੇ ਆਪਾਂ ਮਾਨ ਸਾਹਿਬ ਦੀ ਗੱਲ ਕਰਦੇ ਹਾਂ। ਸੋ ਮਾਨ ਸਾਹਿਬ ਦੀ ਗੱਲ ਕਰੀਏ ਤਾਂ ਮੈਂ ਇੰਟਰਨੈਟ ਤੇ ਸਰਚ ਕੀਤੀ ਤਾਂ ਪਤਾ ਲੱਗਿਆ ਮਾਨ ਸਾਹਿਬ ਮੈਰਿਡ ਨੇ ਤੇ ਉਹਨਾਂ ਦੀ ਵਾਈਫ ਦਾ ਨਾਮ ਹਰਮਨਦੀਪ ਕੌਰ ਹੈ। ਇਸ ਤੋਂ ਇਲਾਵਾ ਮਾਨ ਸਾਹਿਬ ਦੇ ਜੇਕਰ ਆਪਾਂ ਹੋਰ ਫੈਮਿਲੀ ਦੀ ਗੱਲ ਕਰੀਏ ਤਾਂ ਆਪਾਂ ਫਾਦਰ ਸਾਹਿਬ ਦੀ ਤਾਂ ਉਹਨਾਂ ਦੀ ਗੱਲ ਕਰ ਹੀ ਚੁੱਕੇ ਹਾਂ। ਉਹਨਾਂ ਦੀ ਇੱਕ ਬਾਇਓਗ੍ਰਾਫੀ ਤਿਆਰ ਕੀਤੀ ਹੋਈ ਹੈ, ਉਹਦਾ ਇੱਕ ਲਿੰਕ ਤੁਹਾਨੂੰ ਉੱਪਰ ਇੱਕ ਫਲੈਸ਼ ਹੁੰਦਾ ਦਿਖਾਈ ਦੇ ਰਿਹਾ ਹੋਊਗਾ।
ਉਸ
ਜੇਕਰ ਤੁਸੀਂ ਬਾਇਓਗ੍ਰਾਫੀ ਦੇਖਣੀ ਚਾਹੁੰਦੇ ਹੋ ਤਾਂ ਤੁਸੀਂ ਉਸ 'ਤੇ ਕਲਿੱਕ ਕਰੋ ਜਾਂ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਉਹਨਾਂ ਦਾ ਲਿੰਕ ਦੇ ਦੂੰਗਾ, ਉੱਥੋਂ ਜਾ ਕੇ ਤੁਸੀਂ ਬਾਇਓਗ੍ਰਾਫੀ ਦੇਖ ਸਕਦੇ ਆ। ਇਸ ਤੋਂ ਇਲਾਵਾ ਉਹਨਾਂ ਦੀਆਂ ਦੋ ਸਿਸਟਰ ਆ, ਉਹਨਾਂ ਦੀ ਇੱਕ ਸਿਸਟਰ ਦਾ ਨਾਂ ਰੂਪੀ ਆ ਤੇ ਦੂਜੀ ਦਾ ਨਾਮ ਜੱਸੀ ਆ। ਇਸ ਤੋਂ ਇਲਾਵਾ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ 2011 ਦੇ ਵਿੱਚ ਹੋ ਗਈ ਸੀ। ਇਸ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਕਿ ਉਹਨਾਂ ਦੇ ਕਿੰਨੇ ਬੱਚੇ ਨੇ। ਉਹਨਾਂ ਦੀ ਵਾਈਫ ਬਾਰੇ ਆਪਾਂ ਦੱਸ ਚੁੱਕੇ ਹਾਂ ਕਿ ਉਹਨਾਂ ਦੀ ਵਾਈਫ ਦਾ ਨਾਮ ਹਰਮਨਦੀਪ ਕੌਰ ਆ। ਸੋ ਇਹ ਜਾਣਕਾਰੀ ਵੀ ਸਾਨੂੰ ਇੰਟਰਨੈਟ ਰਾਹੀਂ ਹੀ ਪਤਾ ਲੱਗੀ, ਹਾਲਾਂਕਿ ਅਸੀਂ ਕਾਫੀ ਜ਼ਿਆਦਾ ਪਤਾ ਕੀਤਾ ਮਾਨ ਸਾਹਿਬ ਬਾਰੇ, ਬਟ ਸਾਨੂੰ ਇਸ ਬਾਰੇ ਕੋਈ ਜ਼ਿਆਦਾ ਜਾਣਕਾਰੀ ਨਹੀਂ ਮਿਲੀ। ਇੰਟਰਨੈਟ ਉੱਪਰ ਕਾਫੀ ਜਗ੍ਹਾ 'ਤੇ ਉਹਨਾਂ ਦੀ ਵਾਈਫ ਦਾ ਨਾਮ ਹਰਮਨਦੀਪ ਕੌਰ ਲਿਖਿਆ ਹੋਇਆ ਅਤੇ ਉਹਨਾਂ ਦੀ ਦੋ ਸਿਸਟਰ ਦਾ ਨਾਮ ਵੀ ਲਿਖਿਆ ਹੋਇਆ। ਸੋ ਦੋਸਤੋ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਕਿਸੇ ਹੋਰ ਸਿੰਗਰ ਦੀ ਗੱਲ ਕਰਾਂਗੇ। ਅਤੇ ਉਮੀਦ ਆ ਕਿ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ, ਤੁਸੀਂ 2000 ਲਾਈਕ ਦਾ ਆਪਾਂ ਟਾਰਗੇਟ ਰੱਖਿਆ, ਦੇਖਦੇ ਹਾਂ ਤੁਸੀਂ ਮਾਨ ਸਾਹਿਬ ਨੂੰ ਕਿੰਨੇ ਲਾਈਕ ਦਿੰਦੇ ਆ। ਇਸ ਤੋਂ ਇਲਾਵਾ ਤੁਸੀਂ ਮਾਨ ਸਾਹਿਬ ਦੀਆਂ ਜਾਂ ਹੋਰ ਸਿੰਗਰ ਦੀਆਂ ਹੋਰ ਵੀਡੀਓ ਦੇਖਣੀਆਂ ਚਾਹੁੰਦੇ ਆ ਤਾਂ ਪਲੀਜ਼ ਰੈੱਡ ਬਟਨ 'ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you.